ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਮੀਜ਼ ਦੀ ਕਟਿੰਗ ਕਰਨ ਜਾ ਰਹੇ ਹਾਂ ਜਾ ਰਹੇ ਹਾਂ ਇਸ ਤੋਂ ਇਸ ਵਿੱਚ ਆਪਾਂ ਪਹਿਲਾਂ ਇਹਦੀ ਕਾਣ ਕੱਪੜੇ ਦੀ ਕੱਢਾਂਗੇ। ਆਸਾਨ ਤਰੀਕੇ ਨਾਲ ਕਾਣ ਕੱਢਣ ਦਾ ਤਰੀਕਾ ਹੈ। ਇਸ ਤਰ੍ਹਾਂ ਤੁਸੀਂ ਵੀ ਇੱਕ ਵਾਰ ਕਾਣ ਕੱਢ ਕੇ ਦੇਖਿਓ, ਫੁੱਲ ਵਧੀਆ ਤੁਹਾਡਾ ਕਮੀਜ਼ ਬਣੇਗਾ, ਨਾ ਹੀ ਕਿਤੇ ਜਾਏਗਾ। ਇਸ ਤਰੀਕੇ ਨਾਲ ਆਪਾਂ ਰੱਖ ਲੈਣਾ ਹੈ ਸਕੇਲ ਨੂੰ ਸਿੱਧਾ।
ਸਾਈਡ।
ਪਹਿਲਾਂ ਆਪਾਂ ਇਸ ਕੱਪੜੇ ਨੂੰ ਸਹੀ ਤਰ੍ਹਾਂ ਰੱਖ ਲੈਣਾ, ਕੱਪੜੇ ਨੂੰ ਸਟ੍ਰੇਟ। ਹੁਣ ਆਪਾਂ ਇਸ 'ਤੇ ਸਕੇਲ ਨੂੰ ਸਿੱਧਾ ਸਟ੍ਰੇਟ ਰੱਖਣਾ। ਫਿਰ ਆਪਾਂ ਕਾਣ ਜਿਹੜੀ ਸਾਈਡ 'ਤੇ ਹੈ ਉਸ ਸਾਈਡ ਨੂੰ ਬਾਹਰ ਕੱਢ ਕੱਢਦੇ ਹੋਏ ਨਿਸ਼ਾਨ ਲਗਾਉਣਾ ਇਸ ਤਰੀਕੇ ਨਾਲ, ਜਿਸ ਤਰ੍ਹਾਂ ਇਸ ਵੀਡੀਓ ਵਿੱਚ ਲਗਾ ਰਹੇ ਹਾਂ ਆਪਾਂ, ਇਸ ਤਰ੍ਹਾਂ ਤੁਸੀਂ ਵੀ ਨਿਸ਼ਾਨ ਲਗਾ ਦੇਣਾ ਸਟ੍ਰੇਟ, ਸਿੱਧਾ ਨਿਸ਼ਾਨ, ਤਾਂ ਜੋ ਆਪਣੀ ਕਾਨ ਜਿਹੜੀ ਕੱਪੜੇ ਵਿੱਚ ਉਹ ਬਾਹਰ ਨਿਕਲ ਜਾਏ। ਫਿਰ ਆਪਣਾ ਕਮੀਜ਼ ਦਾ ਘੇਰਾ ਇੱਕ ਸਾਈਡ ਵੱਲ ਨਾ ਜਾਏ ਅਤੇ ਨਾ ਹੀ ਉੱਚਾ ਨੀਵਾਂ ਹੋ ਜਾਏ। ਫਿਰ ਨਹੀਂ ਤਾਂ ਕਮੀਜ਼ ਆਪਣਾ ਖਰਾਬ ਹੋ ਜਾਂਦਾ, ਫਿਰ ਪਾਉਣ ਦੇ ਲਾਇਕ ਨਹੀਂ ਹੁੰਦਾ। ਇਸ ਲਈ ਆਪਾਂ ਨੂੰ ਕਾਣ ਕੱਢਣੀ ਜ਼ਰੂਰੀ ਹੁੰਦੀ ਕੱਪੜੇ 'ਚ, ਤਾਂ ਜੋ ਕਈ ਵਾਰ ਆਪਾਂ ਕਿਸੇ ਦਾ ਕਿਸੇ ਕਸਟਮਰ ਦਾ ਸੂਟ ਰੈਡੀ ਕਰਦੇ ਹਾਂ ਤਾਂ ਕਾਣ ਆ ਜਾਏ ਤਾਂ ਫਿਰ ਆਪਾਂ ਨੂੰ ਉਲਾਂਭਾ ਹੀ ਦਿੰਦੇ ਨੇ ਉਹ। ਇਸ ਤਰ੍ਹਾਂ ਤੁਸੀਂ ਵੀ ਕਾਣ ਕੱਢਿਓ, ਬਹੁਤ ਵਧੀਆ ਤੁਹਾਡਾ ਕਮੀਜ਼ ਬਣੇਗਾ, ਤਿਆਰ ਹੋ ਜਾਏਗਾ। ਅੱਗੇ ਵੀ ਆਪਾਂ ਇਸ ਤਰ੍ਹਾਂ ਸਟ੍ਰੇਟ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਇਹਦੀ ਕਰਾਂਗੇ ਆਪਾਂ ਕਟਿੰਗ। ਹੁਣ ਆਪਾਂ ਇਹਨੂੰ ਅੱਗੇ ਵੱਲ ਨੂੰ ਕਰਦੇ ਹੋਏ ਸੈੱਟ ਕਰ ਲੈਣਾ ਅਤੇ ਫਿਰ ਇਸ ਦੀ ਆਪਾਂ ਕਟਿੰਗ ਕਰ ਦੇਣੀ ਹੈ, ਕਿਉਂਕਿ ਇਹ ਆਪਣੇ ਕੋਲ ਕਢਾਈ ਵਾਲਾ ਸੂਟ ਸੀ। ਹੁਣ ਆਪਾਂ ਇਸ ਤਰੀਕੇ ਨਾਲ ਕਟਿੰਗ ਕਰਦੇ ਜਾਣਾ ਹੈ। ਚਾਕ ਦੇ ਉੱਤੇ ਉੱਤੇ ਜਿੱਥੇ ਜਿੱਥੇ ਆਪਾਂ ਨਿਸ਼ਾਨ ਲਗਾਏ ਸੀ, ਮਾਰਕ ਕੀਤਾ ਹੋਇਆ ਸੀ, ਉੱਥੇ ਉੱਥੇ ਆਪਾਂ ਕਟਿੰਗ ਕਰ ਦੇਣੀ ਹੈ।
ਕੱਢਣ ਦੀ ਵੀਡੀਓ।
ਆਸਾਨ ਤਰੀਕਾ ਚੰਗਾ ਲੱਗਿਆ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਨਾਲ ਹੀ ਮੈਂ ਆਪਣੇ ਚੈਨਲ 'ਤੇ ਬਹੁਤ ਸਾਰੀਆਂ ਵੀਡੀਓਜ਼ ਪਾ ਰੱਖੀਆਂ ਨੇ, ਤੁਸੀਂ ਮੇਰੇ ਚੈਨਲ 'ਤੇ ਜਾ ਕੇ ਵੀਡੀਓਜ਼ ਦੇਖ ਸਕਦੇ ਹੋ ਅਤੇ ਨਾਲ ਹੀ ਤੁਸੀਂ ਕਟਿੰਗ ਸਿੱਖ ਸਕਦੇ ਹੋ, ਸਟਿਚਿੰਗ ਵੀ ਸਿੱਖ ਸਕਦੇ ਹੋ ਮੇਰੇ ਚੈਨਲ ਤੋਂ। Thanks for watching. ਮਿਲਦੇ ਹਾਂ ਕੋਈ ਹੋਰ ਨਵੀਂ ਵੀਡੀਓ ਦੇ ਨਾਲ।